ਬਾਈ ਜੀ, ਆਹ ਦੇਖੋ ਕੋਠੀ, ਸਿੰਗਲ ਪੋਰਸ਼ਨ ਦੀ ਕੋਠੀ ਹੈ ਇਹ ਤੇ 1100 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਆ। ਤੇ ਅੰਦਰ ਤੋਂ ਵੀ ਤੁਹਾਨੂੰ ਦਿਖਾਵਾਂਗੇ ਕੋਠੀ। ਕੋਠੀ ਦੇ ਪੱਥਰ ਲੱਗ ਗਿਆ, ਸਾਰੀ ਜੋੜੀਆਂ ਵੀ ਲੱਗ ਗਈਆਂ ਜੀ। ਤੇ ਆਹ ਦੇਖੋ ਬਾਹਰੋਂ ਸ਼ੀਸ਼ੇ ਵਗੈਰਾ ਤੇ ਕੰਮ ਸਾਰਾ ਹੋਇਆ ਹੋਇਆ। ਕੋਠੀ 1100 ਸਕੁਅਰ ਫੁੱਟ ਏਰੀਆ ਤੇ ਬਣੀ 9 ਲੱਖ ਰੁਪਏ ਦੇ ਵਿੱਚ ਹੈ ਜੀ ਇਹ। ਪੱਥਰ ਲਾ ਕੇ, ਜੋੜੀਆਂ ਲਾ ਕੇ ਤੇ ਸਾਰੀ ਬਣਾ ਕੇ ਨਾ ਇਹ ਬਿਜਲੀ ਫਿਟਿੰਗ ਵਗੈਰਾ ਕਰਕੇ 9 ਲੱਖ ਰੁਪਏ ਲੱਗਿਆ। ਤੇ ਛੱਤ ਦਾ ਕੰਮ ਰਹਿੰਦਾ, ਜਿਹੜੀ ਕੋਈ ਡਾਊਨ ਸੀਲਿੰਗ POP ਵਗੈਰਾ ਕਰਨੀ ਆ, ਉਹ ਰਹਿੰਦੀ ਆ। ਅੰਦਰ ਤੋਂ ਦਿਖਾਉਣੇ ਆ ਤੁਹਾਨੂੰ, ਆ ਜਾਓ, ਐਂਟਰ ਹੁੰਨੇ ਇੱਧਰੋਂ। ਆਹ ਡਰਾਇੰਗ ਰੂਮ ਆ ਗਿਆ ਜੀ ਤੇ ਡਰਾਇੰਗ ਰੂਮ ਦਾ ਏਰੀਆ ਬਹੁਤ ਖੁੱਲ੍ਹਾ ਗਾ ਤੇ 12 ਬਾਈ 12 ਦਾ ਡਰਾਇੰਗ ਰੂਮ ਹੈ ਜੀ। ਤੇ ਇੱਧਰੋਂ ਅੰਦਰ ਨੂੰ ਗੇਟ ਲੌਬੀ ਦੇ ਵਿੱਚ ਹੈ ਇਹਦਾ। ਇੱਧਰੋਂ ਪਰਦਾ ਵਗੈਰਾ ਲਾ ਕੇ ਕੋਈ ਗੈਸਟ ਵਗੈਰਾ ਆਉਂਦਾ ਬਾਹਰੋਂ, ਬਾਹਰ ਤੋਂ ਹੀ ਅੰਦਰ ਇੱਧਰ ਬੈਠ ਸਕਦਾ। ਤੇ ਆਹ ਮੇਨ ਗੇਟ ਆ ਗਿਆ ਜੀ। ਤੇ ਪੱਲੇ ਵਗੈਰਾ ਵੀ ਬਹੁਤ ਵਧੀਆ ਲੱਕੜ ਦੇ ਲੱਗੇ ਹੋਏ ਨੇ, ਘਰੀਂ ਤਿਆਰ ਕਰਾਏ ਹੋਏ ਆ। ਤੇ ਇੱਧਰ ਆ ਗਿਆ ਜੀ ਸਟੋਰ, ਆਹ ਦੇਖੋ, ਆਪਾਂ ਪੇਟੀਆਂ ਵਾਲਾ ਕਮਰਾ ਵੀ ਕਹਿ ਸਕਦੇ ਆ। ਤੇ ਇਹ ਵੀ ਵਧੀਆ ਸੀਮਤ ਜਿਹਾ, ਜਿੰਨਾ ਕੁ ਏਰੀਆ 'ਚ ਹੋਣਾ ਚਾਹੀਦਾ। ਤਾਂ ਲੌਬੀ ਦਾ ਏਰੀਆ ਵੀ ਵਧੀਆ ਖੁੱਲ੍ਹਾ ਜੀ। 1100 ਸਕੁਅਰ ਫੁੱਟ ਦੇ ਏਰੀਆ ਦੇ ਵਿੱਚ ਵਧੀਆ ਦੋ ਬੈੱਡਰੂਮ, ਕਿਚਨ, ਆ ਕਿਚਨ ਦਾ ਏਰੀਆ ਆ ਗਿਆ ਜੀ। ਤੇ ਦੋ ਬੈੱਡਰੂਮ, ਕਿਚਨ, ਡਰਾਇੰਗ ਰੂਮ, ਇੱਕ ਕਾਮਨ ਵਾਸ਼ਰੂਮ ਆ, ਉੱਧਰ ਵੀ ਤੁਹਾਨੂੰ ਦਿਖਾਉਣੇ ਆ। ਤੇ ਵਧੀਆ ਖੁੱਲ੍ਹੀ ਕੋਠੀ ਆ ਸਿੰਗਲ ਪੋਰਸ਼ਨ ਦੀ, 1100 ਸਕੁਅਰ ਫੁੱਟ ਏਰੀਆ ਦੇ ਵਿੱਚ ਤੇ 9 ਲੱਖ ਰੁਪਈਆ ਲੱਗਿਆ ਵੀਰ ਹੋਰੀ ਕਹਿੰਦੇ ਹਜੇ ਤੱਕ। ਆ ਬਾਹਰ ਨੂੰ ਗੇਟ ਹੈ ਜੀ, ਇਹ ਵੈਸੇ ਬੰਦ ਪਿਆ ਹੈਗਾ। ਇਹ ਚੌਂਕੇ ਵਾਲੇ ਪਾਸੇ ਆਪਾਂ ਕਹਿ ਦਿੰਦੇ ਹਾਂ, ਕਈ ਵਾਰੀ ਰੋਟੀ ਰੂਟੀ ਬਾਹਰ ਬਣਾਉਣੀ ਹੁੰਦੀ ਆ, ਉੱਧਰਲੇ ਪਾਸੇ ਨੂੰ ਖੁੱਲ੍ਹਦਾ। ਤੇ ਆਹ ਦੇਖੋ ਜੀ ਵਾਸ਼ਰੂਮ, ਇਹ ਆ ਗਿਆ ਕਾਮਨ ਵਾਸ਼ਰੂਮ, ਵਿਚਾਲੇ ਰੱਖਿਆ ਦੋਨੇ ਬੈੱਡਰੂਮਾਂ ਦੇ। ਤੇ ਇਹ ਵੀ ਪੱਥਰ ਪੁੱਥਰ ਲੱਗ ਕੇ, ਛੱਤ ਦਾ ਕੰਮ ਸਾਰੀ ਕੋਠੀ ਦਾ ਰਹਿੰਦਾ, ਜੋ POP ਵਗੈਰਾ ਕਰਾਉਣੀ ਹੈ ਡਾਊਨ ਸੀਲਿੰਗ। ਇੱਕ ਇੱਧਰ ਬੈੱਡਰੂਮ ਆ ਗਿਆ ਜੀ, ਸਮਾਨ ਸਮੂਨ ਸੁੱਟਿਆ ਪਿਆ, ਇਹ ਯੂਜ਼ ਨਹੀਂ ਇੰਨਾ ਕਰ ਰਹੇ ਕਿਉਂਕਿ ਛੋਟੀ ਫੈਮਿਲੀ ਆ। ਤੇ ਇੱਕ ਆ ਗਿਆ ਜੀ ਬੈੱਡਰੂਮ। ਤੇ ਇੱਦਾਂ ਦੀਆਂ ਛੋਟੀਆਂ ਛੋਟੀਆਂ ਕੋਠੀਆਂ ਤੇ ਹਵੇਲੀਆਂ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕੋਠੀ ਕਿੱਦਾਂ ਦੀ ਲੱਗੀ ਜੀ। ਧੰਨਵਾਦ ਜੀ।